ਚੈਨਲ WORLD CRIME NEWS ਦੇਖ ਰਹੇ ਦਰਸ਼ਕਾਂ ਦਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਭੈਣੀ ਮੀਆਂ ਖਾਂ ਦੇ ਅਧੀਨ ਆਉਂਦੇ ਪਿੰਡ ਚੱਕ ਸ਼ਰੀਫ ਤੋਂ ਇੱਕ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਜਾਣਕਾਰੀ ਮੁਤਾਬਕ ਤਾਏ ਦੇ ਪੁੱਤਰ ਵੱਲੋਂ ਮਾਪਿਆਂ ਦੇ ਇਕਲੌਤੇ ਪੁੱਤਰ ਗੁਰਜੀਤ ਸਿੰਘ ਦੀ ਹੱਤਿਆ ਕਰ ਦਿੱਤੀ ਗਈ ਹੈ। ਹੱਤਿਆ ਦਾ ਕਾਰਨ ਜ਼ਮੀਨੀ ਵਿਵਾਦ ਦੱਸਿਆ ਜਾ ਰਿਹਾ ਹੈ। ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਵੀ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਪੱਤਰਕਾਰ ਜਤਿੰਦਰ ਸੋਢੀ ਤੇ ਭਾਰਤ ਭੂਸ਼ਣ ਦੀ ਖਾਸ ਰਿਪੋਰਟ।
ਫਾਂਸੀ ਦਾ ਹੁਕਮ ਦੋ ਮੇਰੇ ਵੀਰਿਓ।
ਮਾਤਾ ਜੀ, ਗੱਲ ਕੀ ਹੋਈ ਉਸ ਟਾਈਮ ਦੇ ਉੱਤੇ?
ਉਹ ਗੱਲ ਕੁਛ ਨਹੀਂ ਪੁੱਤ ਹੋਈ।
ਬੰਨੇ ਦੀ ਗੱਲ।
ਉਹ ਪੈਲੀ 'ਚ ਗਿਆ ਵਾ ਤੇ ਉੱਥੇ ਸਾਡੀ ਪੈਲੀ 'ਚ ਖਾਲ ਉਹਨਾਂ ਨੇ ਪਾਇਆ ਤੇ ਇਹ ਖਾਲ ਢਾਉਣ ਗਿਆ ਤੇ ਕਹਿੰਦਾ ਵੀ ਸਾਡੀ ਪੈਲੀ 4 ਸਾਲ ਹੋ ਗਏ ਪਾਏ ਨੂੰ, 4 ਸਾਲ ਹੋ ਗਏ ਤੇ ਕਹਿੰਦਾ ਮੈਂ ਢਾਹ ਦੇਣਾ ਮੈਂ।
ਜੀ। ਜੀ।
ਤੇ ਮੈਂ ਕਿਹਾ ਪੁੱਤ ਨਾ ਢਾਹ, ਦਫਾ ਕਰ, ਇੰਨੇ ਥਾਂ 'ਚ ਕਿੰਨੇ ਕੀ ਨਿਕਲ ਜਾਣਾ।
ਹੂੰ।
ਉਹ ਜਿੱਦਾਂ ਕਰਦਾ ਤੇ ਵੀ ਫਿਰ ਕਹਿੰਦਾ ਵੀ ਜੇ ਮੈਂ ਢਾਹ ਦੇਣਾ।
ਕੀ ਨਾਂ ਕੀ ਹੈ ਤੁਹਾਡੇ ਮੁੰਡੇ ਦਾ?
ਗੁਰਜੀਤ।
ਗੁਰਜੀਤ ਸਿੰਘ ਦਾ।
ਠੀਕ ਹੈ। ਤੇ ਬਾਅਦ ਚ ਫਿਰ ਕੀ ਹੁੰਦਾ ਇੱਥੇ?
ਉਹਨੂੰ ਇੱਥੇ ਕੁਛ ਨਹੀਂ ਹੁੰਦਾ, ਇੱਥੇ ਆ ਕੇ ਗਾਲਾਂ ਕੱਢੀਆਂ, ਗਾਲਾਂ ਕੱਢੀਆਂ, ਰੋੜੇ ਮਾਰੇ, ਰੋੜੇ ਮਾਰੇ।
ਅੱਛਾ ਜੀ।
ਤੇ ਮੈਂ ਕਿਹਾ ਉਹ ਮੈਨੂੰ ਮੁੰਡਾ ਲੁਕੋਵੇ, ਕਹਿੰਦਾ ਮੰਮੀ ਤੇਰੇ ਰੋੜਾ ਵੱਜ ਗਿਆ, ਤੂੰ ਮਰ ਜਾਣਾ, ਤੂੰ ਬਿਮਾਰ ਆ।
ਜੀ।
ਉਹ ਆਪ ਵੇਖੋ ਉੱਥੇ ਚਲ ਗਿਆ, ਜੋ ਉੱਥੇ ਦੇਖਣ ਗਿਆ, ਉਹ ਦੇਖਣ ਗਿਆ, ਖਾਲੀ ਹੱਥੀਂ ਚਲ ਗਿਆ।
ਹੂੰ। ਜੀ।
ਉਹਨਾਂ ਨੂੰ ਖਿੱਚਾਂ ਫੜੀਆਂ ਤੇ ਆਪ ਰੋ ਦਿੱਤਾ ਮੁੰਡੇ ਮੇਰੇ ਨੂੰ।
ਜੀ।
ਆ ਵੀ ਮਾਰਤਾ, ਉਹ ਵੀ ਉਹਨੂੰ ਸਜ਼ਾ ਹੋਣੀ ਚਾਹੀਦੀ ਪੱਕੀ, ਉਮਰ ਕੈਦ ਹੋਣੀ ਚਾਹੀਦੀ। ਮੇਰੀ ਇਹੋ ਹੀ ਮੰਗ ਆ ਵੀਰਿਓ, ਮੇਰੀ ਇਹੋ ਹੀ ਮੰਗ ਆ, ਉਹਨੂੰ ਫੁੱਲ ਸਜ਼ਾ ਹੋਣੀ ਚਾਹੀਦੀ ਆ, ਬਾਹਰ ਨਾ ਨਿਕਲੇ ਉਹ।
ਵੀਰ ਜੀ, ਕੀ ਨਾਂ ਹੈ ਤੁਹਾਡਾ?
ਮੈਂ ਇੰਦਰਜੀਤ ਸਿੰਘ, ਬਲਾਕ ਪ੍ਰਧਾਨ ਚੱਕ ਸ਼ਰੀਫ।
ਕਿਵੇਂ ਦੇਖਦੇ ਹੋ ਘਟਨਾ ਨੂੰ?
ਦੇਖੋ ਜੀ, ਇਹ ਇੱਕ ਆੜ ਦਾ ਝਗੜਾ ਸੀ। ਆੜ ਦੇ ਝਗੜੇ 'ਚ ਉਹਨੇ ਮੁੰਡਾ ਮਾਰਤਾ ਆ ਕੇ।
ਜੀ।
ਇਹ ਬਹੁਤ ਮੰਦਭਾਗੀ ਘਟਨਾ ਹੋਈ ਹੋਈ ਆ, ਜਦ ਕਿ ਨਿੰਦਰਯੋਗ ਆ। ਅਸੀਂ ਚਾਹੁੰਦੇ ਹਾਂ ਵੀ ਜੋ ਬਣਦੀ ਕਾਰਵਾਈ, ਕਾਨੂੰਨ ਕਾਰਵਾਈ ਕੀਤੀ ਜਾਵੇ।
ਕੀ ਨਾਂ ਕੀ ਇਹਦਾ ਮੁੰਡੇ ਦਾ ਜਿਹਦੀ ਮੌਤ?
ਗੁਰਜੀਤ ਸਿੰਘ।
ਗੁਰਜੀਤ ਸਿੰਘ ਦੀ ਉਮਰ ਕਿੰਨੀ ਹੈ?
ਇਹਦੀ ਉਮਰ ਹੋਈ 30 ਕੁ ਸਾਲ ਉਮਰ ਹੋਣੀ ਆ।
ਜੀ। ਪਰਿਵਾਰ ਦੇ ਵਿੱਚ ਕੌਣ ਕੌਣ ਆ ਹੁਣ ਮਗਰ?
ਪਰਿਵਾਰ ਵਿੱਚ ਮਦਰ ਆ ਤੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੋਈ ਪਹਿਲਾਂ ਦੀ, ਕਾਫੀ ਟਾਈਮ ਦੀ, ਤੇ ਛੋਟਾ ਜਿਹਾ ਮਾਤਾ ਨੇ ਪਾਲਿਆ ਵਾ, ਤੇ ਦੋ ਸਿਸਟਰਾਂ ਵਾ, ਉਹ ਦੋਨੇ ਬਾਹਰ ਆ ਵਿਚਾਰੀਆਂ, ਤੇ ਇਕੱਲੀ ਮਾਤਾ ਹੀ ਰਹਿ ਗਈ ਹੁਣ ਵਿਚਾਰੀ।
ਜੀ। ਕੱਲਾ ਕੱਲਾ ਮੁੰਡਾ ਸੀ?
ਕੱਲਾ ਕੱਲਾ ਮੁੰਡਾ ਸੀ ਜੀ।
ਠੀਕ ਹੈ। ਤਾਂ ਕਿਹਦੇ ਚਾਚੇ, ਕਿਹਦੇ ਨਾਲ ਝਗੜਾ, ਕਿਹਦੇ ਨਾਲ ਹੁੰਦਾ ਪਿੰਡ ਦੇ ਵਿੱਚ?
ਇਹ ਝਗੜਾ ਇਹਦੇ ਚਾਚੇ ਦਾ ਮੁੰਡਾ ਹੀ ਹੈ, ਤਾਏ ਦਾ ਮੁੰਡਾ।
ਠੀਕ ਹੈ। ਕਿਵੇਂ ਦੇਖਦੇ ਹੋ ਘਟਨਾ ਜਿਹੜੀ ਵਾਪਰੀ ਬੜੀ ਮੰਦੀ?
ਘਟਨਾ ਮੰਦਭਾਗੀ ਘਟਨਾ ਤੇ ਮੰਦਭਾਗੀ ਆ। ਇਹ ਬਹੁਤ ਜ਼ਿਆਦਾ ਮਤਲਬ ਨਿੰਦਣਯੋਗ ਆ ਜੀ। ਇਹ ਤੋਂ ਵੱਧ ਹੋਰ ਕੀ ਹੋ ਸਕਦਾ? ਵੱਟ ਤੇ ਭਰਾ ਮਾਰਤਾ, ਭਰਾ ਹੀ ਲੱਗਦਾ ਚਾਚੇ ਦਾ ਮੁੰਡਾ, ਭਰਾ ਮਾਰਤਾ ਵੱਟ ਦੇ ਪਿੱਛੇ।
ਜੀ। ਜੀ। ਕੀ ਮੰਗ ਕਰੋਗੇ ਪ੍ਰਸ਼ਾਸਨ ਕੋਲੋਂ ਤੁਸੀਂ?
ਪ੍ਰਸ਼ਾਸਨ ਕੋਲ ਮੰਗ ਕਰਦੇ ਆ ਵੀ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ ਹੈ, ਧੰਨਵਾਦ।
ਮੇਰਾ ਨਾਮ ਅਮਰਜੀਤ ਸਿੰਘ ਜੀ, ਉਹਨਾਂ ਦਾ ਨਾਮ ਗੁਰਜੀਤ ਸਿੰਘ।
ਕੀ ਲੱਗਦੇ ਤੁਹਾਡੇ?
ਉਹ ਮੇਰਾ ਸਾਲਾ ਲੱਗਦਾ ਜੀ।
ਕੀ ਮਾਮਲਾ ਹੋਇਆ?
ਮਾਮਲਾ ਇਹ ਹੋਇਆ ਕਿ ਇਹਨਾਂ ਦਾ ਕੋਈ ਵੱਟ ਦਾ ਰੌਲਾ ਚੱਲਦਾ ਸੀਗਾ ਤੇ ਜਿਹੜੀ ਵੱਟ ਸੀਗੀ ਉਹ ਮੇਰੇ ਸਾਲੇ ਦੀ ਪੈਲੀ 'ਚ ਸੀਗੀ ਤੇ ਇਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜੀ ਵੱਟ ਹੈ ਤੁਸੀਂ ਢਾਹ ਲਓ, ਇਹ ਸਾਡੀ ਪੈਲੀ 'ਚ ਹੈ। ਤੇ ਇਹਨਾਂ ਨੇ ਜਾ ਕੇ ਵੱਟ ਢਾਹ ਦਿੱਤੀ ਤੇ ਉਹ ਕਹਿੰਦੇ ਆਪਾਂ ਇਹ ਵੱਟ ਢਾਉਣ ਨਹੀਂ ਦੇਣੀ ਤੁਹਾਨੂੰ।
ਇਹ ਕਹਿੰਦਾ ਮੈਂ ਵੱਟ ਢਾਹ ਦਿੱਤੀ ਹੈ ਤੇ ਉਸ ਤੋਂ ਬਾਅਦ ਇਹਨਾਂ ਦਾ ਝਗੜਾ ਸ਼ੁਰੂ ਹੋ ਗਿਆ ਜੀ।
ਕਿਹਨਾਂ ਦੇ ਨਾਲ ਸੀ ਵੱਟ ਦਾ ਰੌਲਾ ਇਹ?
ਵੱਟ ਦਾ ਰੌਲਾ ਇਹਨਾਂ ਦਾ ਤਾਏ ਦਾ ਲੜਕਾ ਸੀਗਾ ਜੀ, ਨਾਮ ਉਹਦਾ ਹੈਗਾ ਵਾ ਆਪਣਾ ਰਿੰਕੂ।
ਕੱਲ੍ਹ ਕੀ ਘਟਨਾ ਵਾਪਰਦੀ ਹੈ?
ਕੱਲ੍ਹ ਘਟਨਾ ਇੱਦਾਂ ਵਾਪਰਦੀ ਹੈ, ਮੈਂ ਤਾਂ ਇੱਥੇ ਹੈ ਨਹੀਂ ਸੀਗਾ ਤੇ ਮੈਨੂੰ ਜਿੱਦਾਂ ਫੋਨ ਗਿਆ ਮੈਂ ਆ ਗਿਆ ਇੱਥੇ, ਤੇ ਜੋ ਮੈਨੂੰ ਆ ਕੇ ਇੱਥੇ ਪਤਾ ਲੱਗਾ, ਜੋ ਮੈਂ ਸੁਣਿਆ ਮੈਂ, ਤੇ ਉਹ ਫਿਰ ਪੰਜ ਜਾਣੇ ਜੋ ਉਹਨੇ ਜਿਹੜੇ ਘਰ ਦੇ ਜੀ ਸੀਗੇ ਜਿਹੜੇ, ਪੰਜੇ ਜਾਣੇ ਪੈ ਗਏ। ਰਿੰਕੂ ਦੀ ਵਾਈਫ, ਰਿੰਕੂ ਦੀਆਂ ਦੋ ਕੁੜੀਆਂ, ਉਹਨਾਂ ਦੀ ਮੰਮੀ ਤੇ ਇਹ ਪੰਜੇ ਜਾਣੇ ਪੈ ਗਏ ਸੀਗੇ ਜੀ। ਤੇ ਉਹਨਾਂ ਨੇ ਆ ਕੇ ਮਤਲਬ ਤੇਜ਼ ਧਾਰ ਹਥਿਆਰ ਨਾਲ ਜਿਹੜਾ ਹਮਲਾ ਕੀਤਾ ਤੇ ਉਹਨਾਂ ਦੇ ਜਿਹੜੀਆਂ ਸੱਤ ਕਿਰਚਾਂ ਮਾਰੀਆਂ ਗਈਆਂ ਜੀ।
ਵੀ ਚੱਲੀ ਜਾਂ ਕੁਛ?
ਨਹੀਂ, ਗੋਲੀ ਕੋਈ ਨਹੀਂ ਚੱਲੀ ਜੀ, ਕਿਰਚਾਂ ਮਾਰੀਆਂ ਮੈਂ ਤੇ ਗੁੱਝੀਆਂ ਕੋ ਉਹਨਾਂ ਦੇ ਹੱਥਾਂ ਦੇ ਵਿੱਚ ਕਿਸੇ ਕਿਸੇ ਦੇ ਕੁਛ ਸੀ, ਡੰਡੇ ਸੀਗੇ, ਡਾਂਗਾਂ ਸੀਗੀਆਂ, ਦਾਤੀਆਂ ਸੀਗੀਆਂ ਫੜੀਆਂ ਤੇ ਕਿਰਚਾਂ ਸੀਗੀਆਂ ਜੀ।
ਤੇ ਮੌਕੇ ਤੇ ਮੌਤ ਹੋ ਗਈ ਸੀ?
ਹਾਂਜੀ, ਮੌਕੇ ਤੇ ਨਹੀਂ ਮੌਤ ਹੋਈ, ਫਿਰ ਇੱਥੋਂ ਆ ਗਏ ਸੀ, ਘਰ ਆ ਗਏ ਸੀਗੇ ਤੇ ਫਿਰ ਰਸਤੇ ਜਾਂਦੇ ਹੀ ਇਹਨਾਂ ਦੇ ਫਿਰ ਉੱਥੇ ਜਾ ਕੇ ਮੌਤ ਹੋ ਗਈ ਜੀ।
ਕੀ ਮੰਗ ਕਰੋਗੇ ਪ੍ਰਸ਼ਾਸਨ ਦੇ ਕੋਲੋਂ?
ਮੰਗ ਕੋ ਪ੍ਰਸ਼ਾਸਨ ਕੋ ਮੰਗ ਇਹੋ ਹੀ ਹੈ ਜੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਇਹਨਾਂ ਨੂੰ ਘੱਟੋ ਘੱਟ ਉਮਰ ਕੈਦ ਨਹੀਂ ਤੇ ਮੈਂ ਤਾਂ ਕਹਿੰਦਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਸਾਡੀ ਇਹੋ ਮੰਗ ਹੈ ਸਰਕਾਰ ਕੋਲ।